ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ ਜੀ। ਇਹ ਮੰਡੀ ਬਾਈ ਜੀ ਅੱਜ ਸਰਕਾਰੀ ਮੰਡੀ ਦੇ ਵਿੱਚ ਲੱਗੀ ਵੀ ਹੈ ਦਾਣਾ ਮੰਡੀ 'ਚ, ਕਿਉਂਕਿ ਮੀਂਹ ਵੱਧ ਹੋਣ ਕਾਰਨ ਉੱਥੇ ਬਾਈ ਜੀ ਪਾਣੀ ਖੜ ਗਿਆ, ਤਾਂ ਕਰਕੇ ਮੰਡੀ ਇੱਥੇ ਲਾਈ ਹੈ ਇਹ ਭਰਾਵਾਂ ਨੇ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। YouTube channel ਆਪਣਾ ਫਾਰਮਰ ਕਿੰਗ ਉਨਾਹਠ ਗਿਆਰਾਂ ਜੀ, ਲਾਈਕ ਤੇ ਸ਼ੇਅਰ ਤਾਂ ਲਾਜ਼ਮੀ ਕਰਨਾ ਬਾਈ ਜੀ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਬਾਈ ਜੀ। ਟਰੈਕਟਰ ਮੰਡੀ ਬਰਨਾਲਾ ਆ ਜਾਓ ਬਾਈ ਜੀ, ਤੁਹਾਨੂੰ ਦਿਖਾਈਏ ਟਰੈਕਟਰ ਟਰੈਕਟਰ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ। ਆ ਜਾਓ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ, ਹੁਣ ਬਣੂ ਗੱਲ। ਦੇਖੋ ਟਰੈਕਟਰ। ਚੁੱਕੇ ਹਾਂ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਟਰੈਕਟਰ ਦੇਖੋ ਜੀ, ਸੋਨਾਲੀਕਾ ਹੈਗਾ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ ਜੀ, ਅੱਛਾ ਟਰੈਕਟਰ ਹੈ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਵਧੀਆ ਟਰੈਕਟਰ ਹੈ ਸੋਨਾਲੀਕਾ। ਰੇਟ ਰੂਟ ਦਾ ਕੋਈ ਨਹੀਂ ਪਾਇਆ ਟਰੈਕਟਰ ਤੇ, ਵਧੀਆ ਟਰੈਕਟਰ ਹੈ ਜੀ ਸੋਨਾਲੀਕਾ ਆਰ ਐਕਸ ਡੀ ਸੱਠ। ਟਾਇਰ ਟੂਰ ਵਧੀਆ, ਪੂਰਾ ਵਧੀਆ ਟਰੈਕਟਰ ਹੈ ਜੀ ਸੋਨਾਲੀਕਾ। ਸੋਨਾਲੀਕਾ ਚਾਰ ਸਿਲੰਡਰ ਜੀ। ਟਰੈਕਟਰ ਮੰਡੀ ਬਰਨਾਲਾ ਜੀ। ਆਪਣਾ YouTube channel farmer king ਉਨਾਹਠ ਗਿਆਰਾਂ, ਫਾਰਮਰ ਕਿੰਗ ਉਨਾਹਠ ਗਿਆਰਾਂ ਜੀ। ਗਾਹਕ ਬਹੁਤ ਆਏ ਵੇ ਆ ਜੀ ਅੱਜ ਮੰਡੀ 'ਚ। ਲਓ ਬਾਈ, ਸਵਰਾਜ ਆ ਗਿਆ ਅੱਠ ਸੌ ਪਚਵੰਜਾ, ਸਵਰਾਜ ਅੱਠ ਸੌ ਪਚਵੰਜਾ ਆ ਗਿਆ। ਬਹੁਤ ਵਧੀਆ ਟਰੈਕਟਰ ਜੀ ਸਵਰਾਜ ਅੱਠ ਸੌ ਪਚਵੰਜਾ, ਦੇਖ ਸਕਦੇ ਹੋ। ਟਰੈਕਟਰ ਸੋਹਣਾ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਲੱਖ ਅਠਾਨਵੇਂ ਹਜ਼ਾਰ ਰੇਟ ਹੈ ਜੀ। ਚੌਦਾਂ ਮਾਡਲ ਹੈ, ਚਾਰ ਲੱਖ ਅਠਾਨਵੇਂ ਹਜ਼ਾਰ ਰੇਟ ਹੈ, ਬਾਕੀ ਮੌਕੇ ਤੇ ਹੋ ਜਾਊਗਾ ਜੀ। ਲਓ ਬਈ, ਇੱਧਰ ਆ ਗਿਆ ਇੱਕ ਹੋਰ ਟਰੈਕਟਰ, ਜਮਾ ਨਵਾਂ, ਜਮਾ ਨਵਾਂ, ਗੁੱਡੀਅਰ ਦੇ ਟਾਇਰ ਪਏ ਵੇ ਆ ਸੋਲਾਂ ਦੇ। ਅੱਠ ਸੌ ਪਚਵੰਜਾ ਸਵਰਾਜ ਟਰੈਕਟਰ, ਅੱਠ ਸੌ ਪਚਵੰਜਾ ਸਵਰਾਜ ਟਰੈਕਟਰ ਜੀ, ਚੌਵੀ ਮਾਡਲ ਹੈ, ਅੱਠ ਲੱਖ ਦਸ ਹਜ਼ਾਰ ਰੁਪਏ ਰੇਟ ਹੈ ਜੀ। ਅੱਠ ਲੱਖ ਦਸ ਹਜ਼ਾਰ ਰੁਪਇਆ ਰੇਟ ਹੈ ਜੀ। ਟਰੈਕਟਰ ਬਹੁਤ ਵਧੀਆ ਜੀ, ਦੇਖ ਸਕਦੇ ਹੋ ਜੀ। ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਪਹੁੰਚਿਆ, ਜਮਾਂ ਨਵਾਂ ਟਰੈਕਟਰ ਆ, ਪਾਵਰ ਸਟੀਅਰਿੰਗ ਹੈ ਜੀ। ਅੱਠ ਲੱਖ ਦਸ ਹਜ਼ਾਰ ਰੁਪਏ ਰੇਟ ਆ, ਬਾਕੀ ਮੌਕੇ ਤੇ ਜੀ। ਛਤਰੀ ਲੱਗੀ ਨਹੀਂ ਹੋਈ ਤੇ ਕਵਰ ਕਵਰ ਉਵੇਂ ਚੁੱਕੇ ਪਏ ਆ, ਗੁੱਡੀਅਰ ਦੇ ਟਾਇਰ ਹੈ। ਬਹੁਤ ਵਧੀਆ ਟਰੈਕਟਰ ਹੈ ਜੀ। ਟਰੈਕਟਰ ਮੰਡੀ ਬਰਨਾਲਾ ਬੜਕਾਂ ਮਾਰਦੇ ਆ ਬਈ ਟਰੈਕਟਰ, ਬੜਕਾਂ ਤੁਸੀਂ ਦੇਖ ਸਕਦੇ ਹੋ। ਟਰੈਕਟਰ ਗਿਆ ਟਰਾਈ ਦੇ ਬਾਈ, ਟਰਾਈ ਦੇ ਟਰੈਕਟਰ ਗਿਆ, ਤੁਸੀਂ ਦੇਖ ਸਕਦੇ ਹੋ ਅੱਠ ਸੌ ਪਚਵੰਜਾ ਚੌਦਾਂ ਮਾਡਲ। ਇਹ ਗਾਹਕ ਬਹੁਤ ਆ ਜੀ ਮੰਡੀ ਤੇ ਅੱਜ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਵੀ ਮਿੱਤਰੋ, ਇੱਧਰ ਟਰੈਕਟਰ ਜੌਂਡੀਅਰ ਆ ਗਿਆ ਇੱਕ, ਜੌਂਡੀਅਰ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਬਹੁਤ ਵਧੀਆ ਟਰੈਕਟਰ ਹੈ ਜੀ, ਅੱਛਾ ਟਰੈਕਟਰ ਹੈ। ਗੁੱਡੀਅਰ ਦੇ ਟਾਇਰ ਪਏ ਵੇ ਆ। ਬਵੰਜਾ ਦਸ ਜੌਂਡੀਅਰ ਬਵੰਜਾ ਦਸ, ਤਿੰਨ ਸਿਲੰਡਰ, ਮੂਹਰੇ ਬੈਟਰੀ ਧਰੀ ਵੀ ਹੈ। ਸੋਹਣਾ ਟਰੈਕਟਰ ਹੈ ਬਾਈ, ਤੁਸੀਂ ਦੇਖ ਸਕਦੇ ਹੋ। ਬਾਈ ਮਾਡਲ ਹੈ, ਸੱਤ ਲੱਖ ਪਝੱਤਰ ਹਜ਼ਾਰ ਰੇਟ ਹੈ। ਬਾਈ ਮਾਡਲ ਆ, ਸੱਤ ਲੱਖ ਪਝੱਤਰ ਹਜ਼ਾਰ ਰੁਪਿਆ ਰੇਟ ਹੈ, ਪਾਵਰ ਸਟੀਅਰਿੰਗ ਹੈ ਜੀ। ਤੇ ਹੁਣ ਬਾਈਆਂ ਨੇ ਰੇਟ ਪਾਤੀ ਬਾਈ ਟਰੈਕਟਰਾਂ ਤੇ, ਤਾਂ ਵੀਡੀਓ ਪਾਉਣੇ ਹੋਏ ਆਪਾਂ। ਸਾਈਡ ਗੇਅਰ ਹੈ ਜੀ, ਬਵੰਜਾ ਦਸ ਜੌਂਡੀਅਰ, ਕਰੋ ਚੈੱਕ ਜੀ। ਲਓ ਜੀ ਮਿੱਤਰੋ, ਫੋਰ ਬਾਈ ਫੋਰ ਆ ਗਿਆ ਤਰਵੰਜਾ ਜ਼ੀਰੋ ਪੰਜ, ਤਰਵੰਜਾ ਜ਼ੀਰੋ ਪੰਜ, four by four, side gear ਤੁਸੀਂ ਦੇਖ ਸਕਦੇ ਹੋ। ਝੋਟਾ ਟਰੈਕਟਰ ਹੈ ਜੀ, ਵੇਟ ਬੂਟ ਮੂਹਰੇ ਲੱਗੇ ਹੈ। ਵੀਹ ਮਾਡਲ ਹੈ ਜੀ ਟਰੈਕਟਰ, ਵੀਹ ਮਾਡਲ ਹੈ, ਦਸ ਲੱਖ ਪਝੱਤਰ ਹਜ਼ਾਰ ਰੇਟ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਟਰੈਕਟਰ ਮੂਹਰਲੇ ਮਰਗਾੜ ਇਹਦੇ ਹੈ ਨਹੀਂ ਲੱਗੇ ਵੇ। ਛਤਰੀ, ਡੀਜੇ ਸਿਸਟਮ ਬਹੁਤ ਸੋਹਣਾ ਲੱਗਿਆ ਹੋਇਆ। ਸਾਈਡ ਗੇਅਰ ਹੈ ਜੀ, ਟਾਇਰ ਵੱਡੇ ਪਏ ਹੋਏ ਆ ਜੀ ਦੂਜਿਆਂ ਨਾਲੋਂ। ਸੋਲਾਂ ਨੌ ਤੀਹ ਦੇ ਟਾਇਰ ਆ ਜੀ, ਸੋਲਾਂ ਨੌ ਤੀਹ ਦੇ ਟਾਇਰ ਆ ਟਰੈਕਟਰ ਦੇ, ਸੋਲਾਂ ਨੌ ਤੀਹ ਦੇ। ਮੂਹਰਲੇ ਟਾਇਰ ਵੀ ਬਹੁਤ ਸੋਹਣੇ ਆ। ਦੇਖੋ ਬਾਈ ਟਰੈਕਟਰ ਟਰਾਈਆਂ ਲਈ ਜਾਂਦੇ ਆ ਬਾਈ, ਵੀ ਕਿੱਧਰ ਨੂੰ ਲਈ ਜਾਂਦਾ, ਕਿੱਧਰ ਨੂੰ ਲਈ ਜਾਂਦਾ। ਲਓ ਜੀ ਮਿੱਤਰੋ, ਪੰਜਾਹ ਪਚਵੰਜਾ ਆ ਗਿਆ ਜੌਂਡੀਅਰ, ਪੰਜਾਹ ਪਚਵੰਜਾ ਜੌਂਡੀਅਰ ਆ ਗਿਆ ਜੀ। ਟਰੈਕਟਰ ਦੇਖੋ ਜੀ, ਬਹੁਤ ਸੋਹਣਾ, ਤਿੰਨ ਸਿਲੰਡਰ ਹੈ ਟਰੈਕਟਰ ਤੇ ਬੈਟਰੀ ਮੂਹਰੇ ਲੱਗੀ ਵੀ ਹੈ ਜੀ ਟਰੈਕਟਰ ਦੀ। ਦੋ ਹਜ਼ਾਰ ਬਾਰਾਂ ਮਾਡਲ ਹੈ, ਚਾਰ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ, ਚਾਰ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਹੈ। ਦੇਖੋ ਬਾਈ ਟਰੈਕਟਰ ਬਹੁਤ ਹੀ ਵਧੀਆ ਟਰੈਕਟਰ ਹੈ ਬਾਈ ਜੀ, ਸਾਈਡ ਗੇਅਰ ਹੈ ਜੀ, ਪੰਜਾਬ ਨੰਬਰ ਹੈ ਜੀ, ਪਾਵਰ ਸਟੀਅਰਿੰਗ ਹੈ, ਟਰੈਕਟਰ ਸੋਹਣਾ ਜੀ। ਸੋਲਾਂ ਨੌ ਅਠਾਈ ਦੇ ਟਾਇਰ ਹੈ ਤੇ ਹਲੇ ਟਾਇਰਾਂ ਤੇ ਵੀ ਬਾਈ ਮਾਰ ਕੇ ਲਿਖੇ ਪਏ ਟਰੈਕਟਰ ਦੇ, ਇੰਨਾ ਨਵਾਂ ਟਰੈਕਟਰ ਹੈ। ਬਾਰਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ ਜੀ। ਲਓ ਬਈ ਜੀ, ਪੰਦਰਾਂ ਮਾਡਲ ਆ ਗਿਆ ਇੱਧਰ ਤਿੰਨ ਪਚਾਸੀ ਦਾ, ਪੰਜਾਹ ਅਠੱਤੀ, ਛੋਟਾ ਟਰੈਕਟਰ ਹੈ ਜੀ, ਪੰਜਾਹ ਅਠੱਤੀ, ਛਾਤਰੀ ਲੱਗੀ ਹੈ ਤੇ ਭਾਈ ਸਾਈਡ ਗੇਅਰ, ਸੋਹਣਾ ਟਰੈਕਟਰ ਹੈ, ਦੇਖ ਸਕਦੇ ਹੋ। ਜੌਂਡੀਅਰ ਪੰਦਰਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੇਟ ਹੈ ਜੀ। ਪੀ ਬੀ ਜ਼ੀਰੋ ਅੱਠ ਨੰਬਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਸੋਹਣਾ ਜੀ, ਟਾਇਰ ਪਏ ਹੋਏ ਛੋਟੇ ਛੋਟੇ ਜੀ ਟਰੈਕਟਰ ਦੇ, ਦੇਖ ਸਕਦੇ ਹੋ ਜੀ। ਆਸ਼ੇ ਵਾਲੇ ਟਾਇਰ ਪਏ ਹੋਏ ਆ, ਦੇਖ ਸਕਦੇ ਹੋ ਬਈ ਟਾਇਰ ਗੁੱਡੀਅਰ ਦੇ ਆ ਟਾਇਰ, ਬਹੁਤ ਵਧੀਆ ਟਾਇਰ ਆ ਬਈ ਟਰੈਕਟਰ ਦੇ ਪਏ ਵੇ। ਸੀਟ ਮਗਰ ਮੂਹਰੇ ਹੁੰਦੀ ਆ। ਲਓ ਜੀ, ਸੋਨਾਲੀਕਾ ਸੱਤ ਸੌ ਪੰਜਾਹ ਆ ਗਿਆ ਇੱਧਰ, ਛਾਤਰੀ ਲੱਗੀ ਆ, ਸੱਤ ਸੌ ਪੰਜਾਹ ਸੋਨਾਲੀਕਾ, ਵੇਟ ਵੂਟ ਚੜ੍ਹਿਆ ਟਰੈਕਟਰ ਦੇ। ਇਹ ਦੇਖ ਸਕਦੇ ਹੋ, ਮਾਡਲ ਦੋ ਹਜ਼ਾਰ ਦੋ ਆ, ਇੱਕ ਲੱਖ ਪਚਾਸੀ ਹਜ਼ਾਰ ਰੇਟ ਹੈ। ਦੋ ਮਾਡਲ ਹੈ, ਇੱਕ ਲੱਖ ਪਚਾਸੀ ਹਜ਼ਾਰ ਰੇਟ ਹੈ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ, ਵੇਟ ਵੂਟ ਪਏ ਆ ਮਗਰ। ਲਓ ਬਈ, ਸੈਂਟਰ ਗੇਅਰ ਹੈ, ਸੈਂਟਰ ਗੇਅਰ ਹੈ ਟਰੈਕਟਰ, ਮੂਹਰਲੇ ਮਰਗਾਟ ਲੱਗੇ ਆ, ਹਰ ਮੈਦਾਨ ਫਤਿਹ ਆ। ਦੇਖੋ ਜੀ, ਟਰੈਕਟਰ ਵਧੀਆ ਘੈਂਟ ਹੈ। ਲਓ ਵੀ, ਸਵਰਾਜ ਆ ਗਿਆ ਸਤਾਰਾਂ ਮਾਡਲ, ਪੰਜ ਚਾਲੀ ਦਾ, ਪੰਜ ਚਾਲੀ ਦਾ ਸਵਰਾਜ, ਦੇਖ ਸਕਦੇ ਹੋ ਬਈ ਟਰੈਕਟਰ ਵਧੀਆ ਸੋਹਣਾ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਟਾਇਰ ਟੂਰ ਵੀ ਵੱਡੇ ਪਏ ਹੋਏ ਮਗਰਲੇ, ਗੁੱਡੀਅਰ ਦੇ ਟਾਇਰ ਆ ਜੀ, ਮੋਟੇ ਪਏ ਹੋਏ ਮੂਹਰਲੇ।
ਸਤਾਰਾਂ ਮਾਡਲ, ਪੰਜ ਚਾਲੀ, ਟਰੈਕਟਰ ਸੋਹਣਾ ਬਾਈ। ਮਿੱਤਰੋ, ਸੱਤ ਸੌ ਪੰਜਾਹ ਗਿਆ, ਨੌ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ। ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਹੈ। ਮਿੱਤਰੋ, ਪਾਵਰ ਸਟੀਅਰਿੰਗ ਟਰੈਕਟਰ ਹੈ, ਪਾਵਰ ਸਟੀਅਰਿੰਗ ਆ, ਸੱਤ ਸੌ ਪੰਜਾਹ ਸੋਨਾਲੀਕਾ। ਛਤਰੀ ਲੱਗੀ ਆ, ਚੌਦਾਂ ਦੇ ਟਾਇਰ ਆ, ਚੌਦਾਂ ਦੇ ਟਾਇਰ ਆ ਜੀ ਟਰੈਕਟਰ ਦੇ। ਬਹੁਤ ਵਧੀਆ ਟਰੈਕਟਰ ਹੈ। ਦੇਖੋ ਟਰੈਕਟਰ, ਸੋਹਣਾ ਟਰੈਕਟਰ। ਕਰ ਦਿਓ ਵੀਡੀਓ ਸ਼ੇਅਰ ਤੇ ਲਾਈਕ। ਮਿੱਤਰੋ, ਆ ਆ ਗਿਆ ਸਵਰਾਜ ਬਾਈ ਅੱਠ ਸੌ ਪਚਵੰਜਾ, ਸਵਰਾਜ ਅੱਠ ਸੌ ਪਚਵੰਜਾ ਆ ਗਿਆ ਵੀਰ ਜੀ। ਬਹੁਤ ਸੋਹਣਾ ਜੀ। ਤਿੰਨ ਮਾਡਲ ਹੈ ਜੀ, ਦੋ ਹਜ਼ਾਰ ਤਿੰਨ ਮਾਡਲ ਹੈ। ਤਿੰਨ ਪੱਚੀ ਹੈ ਜੀ ਰੇਟ, ਤਿੰਨ ਪੱਚੀ ਰੇਟ ਆ, ਦੋ ਹਜ਼ਾਰ ਤਿੰਨ ਮਾਡਲ ਹੈ। ਦੇਖ ਸਕਦੇ ਹੋ ਸਵਰਾਜ ਅੱਠ ਸੌ ਪਚਵੰਜਾ, ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਲਓ ਮਿੱਤਰੋ, ਬਹੁਤ ਵਧੀਆ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਮਿੱਤਰੋ, ਸਵਰਾਜ ਹੈਗਾ ਸੱਤ ਸੌ ਪੈਂਤੀ ਸਵਰਾਜ ਟਰੈਕਟਰ, ਇਹ ਵੀ ਸੋਹਣਾ ਜੀ। ਸਵਰਾਜ ਸੱਤ ਸੌ ਪੈਂਤੀ ਆ ਗਿਆ ਬਾਈ ਜੀ, ਸਵਰਾਜ ਸੱਤ ਸੌ ਪੈਂਤੀ ਦੇਖ ਸਕਦੇ ਹੋ ਜੀ, ਸੱਤ ਸੌ ਪੈਂਤੀ ਸਵਰਾਜ ਆ ਗਿਆ। ਤੇ ਬਾਈ ਜੀ ਮਾਡਲ ਹੈ ਇਹ ਚੁਰਾਨਵੇਂ, ਇੱਕ ਚਾਲੀ ਰੇਟ ਹੈ। ਚੁਰਾਨਵੇਂ ਮਾਡਲ ਹੈ, ਇੱਕ ਚਾਲੀ ਰੇਟ ਹੈ ਟਰੈਕਟਰ ਦਾ। ਚੁਰਾਨਵੇਂ ਮਾਡਲ ਹੈ, ਇੱਕ ਚਾਲੀ ਰੇਟ ਹੈ ਟਰੈਕਟਰ ਦਾ। ਬਾਰਾਂ ਚਾਰ ਅਠਾਈ ਦੇ ਟਾਇਰ ਪਏ ਆ ਮਗਰ, ਵਧੀਆ ਟਰੈਕਟਰ ਹੈ ਜੀ। ਲਓ ਮਿੱਤਰੋ, ਟਰੈਕਟਰ ਤੁਹਾਨੂੰ ਹੋਰ ਵੀ ਦਿਖਾਉਣੇ ਆ, ਟਰੈਕਟਰ ਤੁਸੀਂ ਹੋਰ ਵੀ ਦੇਖੋਗੇ। ਪੰਜਾਹ ਦਾ ਫਾਰਮ ਟਰੈਕ ਦੇਖੋ ਜੀ, ਪੰਜਾਹ ਦਾ ਫਾਰਮ ਟਰੈਕ ਆ ਗਿਆ ਜੀ, ਪੰਜਾਹ ਦਾ, ਪੰਜਾਹ ਦਾ ਫਾਰਮ ਟਰੈਕ ਆ ਗਿਆ ਵੀਰੋ, ਪੰਜਾਹ ਦਾ। ਦੇਖ ਸਕਦੇ ਹੋ ਜੀ, ਪੰਜਾਹ ਦਾ ਫਾਰਮ ਟਰੈਕ, ਕਿਆ ਬਾਤਾਂ ਨੇ ਜੀ। ਮਿੱਤਰੋ, ਸੱਤ ਸੌ ਪੰਜਾਹ ਦਾ ਸੋਨਾਲੀਕਾ ਆ ਗਿਆ, ਡੀਜੇ ਡੂਜੇ ਲੱਗੇ ਹੋਏ ਪੂਰੇ ਵਧੀਆ, ਦੇਖ ਸਕਦੇ ਹੋ। ਟਰੈਕਟਰ ਸੋਹਣਾ ਜੀ, ਸੋਲਾਂ ਦੇ ਟਾਇਰ ਪਏ ਹੋਏ ਆ, ਸਾਈਡ ਗੇਅਰ ਹੈ। ਟਰੈਕਟਰ ਦੇਖੋ ਬਾਈ ਜੀ, ਬਹੁਤ ਵਧੀਆ ਟਰੈਕਟਰ ਹੈ ਇਹ। ਅੱਜ ਬਾਈ ਆਪਣੇ ਕੋਲ ਮਾਈਕ ਨਹੀਂ ਹੈਗੇ, ਗੱਲ ਕਰ ਨਹੀਂ ਪਰ ਵੱਟ ਕੱਢ ਦਿੰਦੇ। ਦੇਖ ਸਕਦੇ ਹੋ ਬਾਈ ਟਰੈਕਟਰ, ਕਿਆ ਬਾਤਾਂ ਨੇ ਜੀ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਸੋਨਾਲੀਕਾ ਸੱਤ ਸੌ ਪੰਜਾਹ ਬਾਈ ਜੀ। ਦੇਖੋ ਬਾਈ ਟਰੈਕਟਰ, ਤੇਰਾਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ, ਚਾਰ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ। ਇੱਧਰ ਲਈ ਜਾਂਦੇ ਟਰਾਲੀਆਂ ਬਾਈ। ਦੇਖੋ ਬਾਈ ਟਰੈਕਟਰ, ਡੀਜੇ ਸਿਸਟਮ ਲੱਗਿਆ ਪੂਰਾ ਵਧੀਆ ਘੈਂਟ। ਦੇਖੋ ਬਾਈ, side gear, double clutch, power steering, ਸੋਲਾਂ ਨੌ ਅਠਾਈ, ਟਰੈਕਟਰ ਵਧੀਆ ਬਾਈ, ਓਕੇ ਬਾਈ ਸਾਰਾ ਕੁਝ ਟਾਇਰ ਟੂਰ। ਸਵਰਾਜ ਆ ਗਿਆ ਅੱਠ ਸੌ ਪਚਵੰਜਾ, ਛਤਰੀ ਲੱਗੀ ਆ। ਇਹ ਵੀ ਟਰੈਕਟਰ ਬਹੁਤ ਸੋਹਣਾ ਜੀ, ਐਮ ਆਰ ਐਫ ਦੇ ਟਾਇਰ ਹੈ, ਐਮ ਆਰ ਐਫ ਦੇ ਟਾਇਰ ਹੈ। ਝੋਟਾ ਟਰੈਕਟਰ ਹੈ ਜੀ, ਝੋਟਾ ਟਰੈਕਟਰ, ਝੋਟਾ।
ਦੇਖੋ ਬਈ ਟਰੈਕਟਰ, ਕਿਆ ਬਾਤ ਨਹੀਂ ਜੀ, ਪੂਰਾ ਸਿਰੇ ਦਾ ਟਰੈਕਟਰ ਹੈ, ਸਵਰਾਜ ਅੱਠ ਸੌ ਪਚਵੰਜਾ। ਕਿਆ ਬਾਤ ਨਹੀਂ। ਇਹ ਕਿੰਨਾ ਮਾਡਲ ਆ ਟਰੈਕਟਰ? ਆਹ ਆਹ ਸਵਰਾਜ
ਇਹਦਾ ਨੰਬਰ ਨਾ
ਨਹੀਂ ਪਾਉਂਦਾ। ਇਹ ਕਿੰਨਾ?
ਇਹ ਨੌ ਨੌ
ਨੌ ਮਾਡਲ ਟਰੈਕਟਰ ਹੈ, ਨੌ ਮਾਡਲ ਟਰੈਕਟਰ। ਦੇਖੋ ਬਈ ਵੀਡੀਓ
ਥੱਲੇ ਤੋਂ
ਕਰ ਦਿਓ ਵੀਡੀਓ ਸ਼ੇਅਰ ਬਈ ਦੱਬ ਕੇ। ਲਓ ਬਈ, ਟਰੈਕਟਰ ਆ ਗਿਆ ਸੱਠ ਦਾ ਆਰ ਐਕਸ sonalika,
model ਇੱਕੀ,
ਮਾਡਲ ਇੱਕੀ ਆ, ਸੀ ਪੈਂਤੀ ਰੇਟ ਆ। ਲਓ ਜੀ, ਮਾਡਲ ਇੱਕੀ ਆ, ਛੇ ਲੱਖ ਪੈਂਤੀ ਹਜ਼ਾਰ ਰੇਟ ਆ।
ਟਰੈਕਟਰ ਨਾਲ ਦੀ ਸਾਰਾ ਇਹ
ਟਾਇਰ ਟੂਰ ਬਾਈ ਕਹਿੰਦੇ ਨਾਲ ਦੇ ਆ, ਬਾਕੀ ਮੌਕੇ ਦੇ ਜੀ। ਡੀਜੇ ਡੂਜੇ ਲੱਗੇ ਨੇ ਜਮਾਂ ਵਧੀਆ, ਐਮ ਆਰ ਪੀ ਟਾਇਰ ਆ, ਮਗਰ ਵੀਰਮ ਲੱਗੇ ਆ। ਜਮਾਂ ਨਵਾਂ ਟਰੈਕਟਰ ਪਿਆ ਜੀ ਲੈਣਾ, ਬਹੁਤ ਵਧੀਆ ਟਰੈਕਟਰ ਹੈ ਜੀ। ਸਾਈਡ ਗੇਅਰ ਆ, ਡੈਕ ਲੱਗਿਆ। ਡੈਕ ਡੁੱਕ ਨਾਲ ਹੀ ਦੋਗੇ ਬਾਈ?
ਨਾਲ ਹੀ ਨਾਲ ਹੀ ਸਾਰਾ।
ਲਓ ਵੀ, ਸਾਰਾ ਕੁਝ ਨਾਲ ਹੀ ਆ, ਸਾਰਾ ਕੁਝ ਨਾਲ ਹੀ ਆ ਜਿਵੇਂ ਹੈਗਾ। ਡੀ ਐਲ ਐਕਸ। ਲਓ, ਛੱਤੀ ਤੀਹ ਆ ਗਿਆ ਜੀ, ਛੱਤੀ ਤੀਹ। ਮਾਈਕਾਂ ਬਿਨਾਂ ਗੱਲ ਨਹੀਂ ਬਣਦੀ, ਦੇਖ ਸਕਦੇ ਹੋ ਜੀ। ਅਪੋਲੋ ਦੇ ਟਾਇਰ ਆ ਜੀ, ਸੋਲਾਂ ਨੌ ਅਠਾਈ ਦੇ, ਨਵਾਂ ਟਾਇਰ, ਸਤਾਰਾਂ ਮਾਡਲ ਆ ਬਾਈ ਕਹਿੰਦੇ।
ਟੌਪਰਾ ਨਵੇਂ ਆਈ, ਸਤਾਰਾਂ ਮਾਡਲ,
ਕਿਹੜੇ ਪਿੰਡੋਂ ਬਾਈ?
ਬਰਨਾਲਾ ਵੀ।
ਬਰਨਾਲਾ, ਪਿੰਡ ਬਰਨਾਲਾ ਜੀ, ਸ਼ਹਿਰ ਬਰਨਾਲਾ। ਛੇ ਲੱਖ ਕਿੰਨਾ ਰੇਟ ਹੈਗਾ?
ਸਵਾ ਛੇ, ਛੇ ਪੱਚੀ।
ਛੇ ਪੱਚੀ ਰੇਟ ਹੈ ਜੀ। ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਅਪੋਲੋ ਦੇ ਟਾਇਰ ਮਗਰਲੇ ਬਿਲਕੁਲ ਨਵੇਂ ਆ ਜੀ। ਛੇ ਲੱਖ ਪੱਚੀ ਹਜ਼ਾਰ ਰੇਟ ਆ, ਸਤਾਰਾਂ ਮਾਡਲ।
ਸਤਾਰਾਂ ਮਾਡਲ, ਫਸਟ ਓਨਰ, ਕੈਸ਼ ਦਾ, ਪੰਜਾਬ ਦਾ।
ਠੀਕ ਹੈ, ਠੀਕ ਹੈ ਜੀ। ਪੰਜਾਬ ਨੰਬਰ, ਫਸਟ ਓਨਰ।
ਹਾਂ, ਮੈਂ ਫਸਟ ਕੈਸ਼ ਦਾ, ਲੋਨ ਲਾਣ ਨਹੀਂ ਹੈਗਾ, ਨਗਦ ਕੈਸ਼।
ਠੀਕ ਹੈ ਜੀ, ਜਮਾ ਪਹਿਲਾ ਨੰਬਰ ਆ ਬਾਈ। ਠੀਕ ਹੈ, ਨਗਦ ਕੈਸ਼ ਹੈ ਬਾਈ? ਨਗਦ ਕੈਸ਼ ਟਰੈਕਟਰ ਹੈ, ਸਾਈਡ ਗੇਅਰ ਹੈ ਜੀ। ਜੇ ਕਿਸੇ ਨੇ ਲੈਣਾ, ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਖੜਾ। ਫੋਨ ਨੰਬਰ ਬੋਲੀ।
ਬਾਹਠ ਅੱਠ ਸੌ ਉਣੰਜਾ, ਬਾਹਠ ਅੱਠ ਸੌ ਉਣੰਜਾ ਉਨਤਾਲੀ ਜ਼ੀਰੋ ਜ਼ੀਰੋ ਚਾਰ।
ਕਿੰਨਾ? ਬਾਹਠ ਅੱਠ ਸੌ ਉਣੰਜਾ ਉਨਤਾਲੀ ਜ਼ੀਰੋ ਜ਼ੀਰੋ ਚਾਰ ਨੰਬਰ ਆ ਜੀ। ਜੇ ਕਿਸੇ ਨੇ ਟਰੈਕਟਰ ਲੈਣਾ ਇਹ ਤਾਂ ਸਿੱਧਾ ਕਨੈਕਟ ਕਰੋ।
ਕੰਟੈਕਟ ਕਰੋ। ਆਹ ਸੋਨਾਲੀਕਾ ਵੀ ਆਪਣਾ ਹੀ ਆ ਗਿਆ।
ਠੀਕ ਹੈ, ਸੋਨਾਲੀਕਾ ਵੀ ਉਹਨਾਂ ਦੀ ਬਾਈਆਂ ਦਾ, ਆਹ ਦੋ ਟਰੈਕਟਰ ਇਹਨਾਂ ਦੀ ਹੈ। ਠੀਕ ਹੈ ਜੀ। ਨੌ ਸੌ ਤਰੇਹਠ ਆ ਗਿਆ ਜੀ ਐਫ ਈ, ਦੇਖ ਸਕਦੇ ਹੋ, ਨੌ ਸੌ ਤਰੇਹਠ ਐਫ ਈ। ਲਓ, ਇਹ ਵੀ ਟਰੈਕਟਰ ਬਹੁਤ ਸੋਹਣਾ ਜੀ, ਕਿਆ ਬਾਤਾਂ ਨੇ ਜੀ। ਟਰੈਕਟਰ ਇਹ ਬਹੁਤ ਸੋਹਣਾ ਹੈ ਬਾਈ। ਪੰਜ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ, ਉੱਨੀ ਮਾਡਲ, ਪੰਜ ਲੱਖ ਪਚਾਨਵੇਂ ਹਜ਼ਾਰ ਰੇਟ ਆ, ਉੱਨੀ ਮਾਡਲ ਟਰੈਕਟਰ ਹੈ। ਲਓ ਬਈ, ਸੱਠ ਦਾ ਫਾਰਮ ਟਰੈਕ ਆ ਗਿਆ ਇੱਕ, ਬੱਲੇ, ਸੱਠ ਦਾ ਫਾਰਮ। ਕਿਆ ਬਾਤਾਂ ਨੇ ਬਾਈ, ਇਹਨਾਂ ਦੀ ਮਾਰਕੀਟ ਬਹੁਤ ਬਣ ਗਈ ਟਰੈਕਟਰਾਂ ਦੀ ਦੁਬਾਰੇ, ਦੇਖ ਸਕਦੇ ਤੁਸੀਂ। ਸੱਠ ਦਾ ਫਾਰਮ ਆ ਗਿਆ ਜੀ, ਸੱਠ ਦਾ ਫਾਰਮ, ਝੋਟਾ ਟਰੈਕਟਰ, ਸੌਂਕੀ ਲੱਗਿਆ ਮੂਹਰੇ, ਦੇਖ ਸਕਦੇ ਹੋ ਬਈ। ਗਿਆਰਾਂ ਮਾਡਲ ਹੈ ਜੀ, ਚਾਰ ਲੱਖ ਦਸ ਹਜ਼ਾਰ ਰੇਟ ਹੈ ਜੀ। ਗਿਆਰਾਂ ਮਾਡਲ, ਚਾਰ ਲੱਖ ਦਸ ਹਜ਼ਾਰ ਰੇਟ ਹੈ। ਟਰੈਕਟਰ ਬਹੁਤ ਵਧੀਆ ਜੀ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। ਟਰੈਕਟਰ ਮੰਡੀ ਬਰਨਾਲਾ, YouTube channel farmer king ਉਣਾਹਠ ਗਿਆਰਾਂ। ਦੇਖੋ ਜੀ, ਟਰੈਕਟਰ ਬਹੁਤ ਸੋਹਣਾ ਬਾਈ, ਲਓ ਜੀ, ਮੰਡੀ ਦੇਖੋ, ਟਰੈਕਟਰ ਮੰਡੀ ਬਰਨਾਲਾ ਦਾਣਾ ਮੰਡੀ ਦੇ ਵਿੱਚ ਲੱਗੀ ਹੋਈ ਆ। ਕਰੋ ਚੈੱਕ ਬਾਈ, ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। ਤੁਹਾਨੂੰ ਬਰਨਾਲੇ ਦੀ ਮੰਡੀ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪਣੇ YouTube channel farmer king ਉਨਾਹਠ ਗਿਆਰਾਂ ਨੂੰ ਸਬਸਕ੍ਰਾਈਬ ਕਰਕੇ ਲਾਜ਼ਮੀ ਜਾਇਓ ਬਾਈ ਵੀਡੀਓ ਦੇਖ ਕੇ। ਧੰਨਵਾਦ। ਅੱਗੇ ਤੋਂ ਇਦੋਂ ਵੀ ਵਧੀਆ ਵੀਡੀਓ ਲੈ ਕੇ ਆਵਾਂਗੇ। ਟਰੈਕਟਰ ਮੰਡੀ ਬਰਨਾਲਾ।